ਆਹ ਲੋਰਾਂ ਬਾਈ 1000 ਦੀਆਂ 6 ਨੇ ਤੇ ਆਹ ਟੀ-ਸ਼ਰਟਾਂ ਵੀ 1000 ਦੀਆਂ 6 ਨੇ। ਆਹ ਸ਼ਰਟਾਂ ਬਾਈ?
ਇਹ ਵੀ 6 ਨੇ ਬਾਈ 1000 ਦੀਆਂ।
ਤੇ ਆਹ ਜਿਵੇਂ ਆ ਗਿਆ ਕੋਟ ਪੈਂਟ?
ਕੋਟ ਪੈਂਟ 1500 ਦਾ ਬਾਈ। ਨਾਲ ਤੁਹਾਨੂੰ ਪਹਿਲਾਂ ਜਿਹੜੀ ਤਕੜੀ ਆਫਰ ਦੱਸਦੇ ਆ ਵੀ ਆ ਟਰੈਕ ਸੂਟ ਲੈ ਜਾਓ ਪੂਰੇ ਘੈਂਟ, 1000 ਦੇ ਤਿੰਨ ਮਿਲਦੇ ਆ, ਕਿਤੇ ਨਹੀਂ ਮਿਲਦੇ ਪੂਰੇ ਪੰਜਾਬ 'ਚ।
ਕਲਰ, ਸਾਈਜ਼?
ਕਲਰ ਮਿਲ ਜਾਣਗੇ 4-5 ਬਾਈ, ਸਾਈਜ਼ ਹੈਗੇ L ਤੋਂ ਲੈ ਕੇ XXL ਤੱਕ।
ਹੁਣ ਕੋਟ ਪੈਂਟ ਬਾਰੇ ਦੱਸ, 3 ਪੀਸ ਹੈ ਇਹ?
3 ਪੀਸ ਸੈੱਟ ਹੈ ਵੀਰੇ, ਪੈਂਟ ਜਾਕਟ ਸਾਰਾ ਕੁਝ 1500 ਚ ਦੇ ਰਹੇ ਆ ਪੂਰਾ ਕੰਪਲੀਟ।
ਕਲਰ ਜਿਹੜਾ ਮਰਜ਼ੀ ਲੈ ਲਓ।
ਕਲਰ ਜਿਹੜਾ ਮਰਜ਼ੀ ਲੈ ਲਓ। ਤੇ ਆਹ ਬਲੇਜ਼ਰ ਨੇ ਜੀ, 2000 ਦੇ ਤਿੰਨ ਬਲੇਜ਼ਰ ਨੇ ਬਾਈ, 700 ਦਾ ਇੱਕ ਬਲੇਜ਼ਰ ਮਿਲੂਗਾ ਜੀ।
ਬਲੇਜ਼ਰ ਕਿੰਨੇ ਦਾ?
ਉਸ ਤੋਂ ਬਾਅਦ ਤੁਹਾਨੂੰ ਜਾਕਟਾਂ ਦਵਾਂਗੇ ਜੀ, ਬਾਸਕਟ ਦਵਾਂਗੇ, ਬਾਸਕਟ ਚੱਕੋ ਜੀ।
ਅੱਛਾ,
ਆ ਲਓ, 1000 ਦੀਆਂ ਤਿੰਨ ਜਾਗੋ ਵਾਲੀਆਂ ਜਾਕਟਾਂ ਜੀ।
ਦਿਖਾਓ ਬਾਸਕਟ। ਆਹਾ।
ਹਾਂਜੀ, ਬਹੁਤ ਵੈਰਾਈਟੀ ਪਈ ਹੈ ਇਹ 'ਚ, ਸਾਰੇ ਸਾਈਜ਼ ਪਏ, ਆ ਜਾਓ ਕਰਨਾ ਜਲਦੀ ਜਲਦੀ।
ਤੇ ਬਾਈ ਦੇਖੋ ਭੀੜ ਲੱਗੀ ਪਈ ਹੈਗੀ। ਬਾਕੀ ਬਾਈ ਜੇ ਕੋਈ ਜ਼ਿਆਦਾ ਸ਼ਾਪਿੰਗ ਕਰਦਾ, ਮੰਨ ਲਓ 1000 ਰੁਪਏ ਦੀ ਸ਼ਾਪਿੰਗ ਕਰਨ ਤੇ ਜਰਾਬਾਂ ਫ੍ਰੀ?
ਹਾਂਜੀ, ਜਰਾਬਾਂ, ਜੇ ਕਿਸੇ ਨੇ ਮੋਟੀਆਂ ਸ਼ਰਟਾਂ ਲੈਣੀਆਂ ਬਾਈ, 1000 ਦੀਆਂ ਚਾਰ ਆ ਲਓ।
ਆਹਾ, ਜਿਹੜੀਆਂ
ਆ ਸਟਾਕ ਹੀ ਕਲੀਅਰ ਕਰਨਾ ਬਾਈ ਕੱਲਾ ਆਪਾਂ। ਲਓ ਚੱਕ ਲਓ, ਆ ਲਓ,
ਗੁਲਾਬ ਸਿੱਧੂ ਦੇ ਪਈ ਹੁੰਦੀਆਂ ਨੇ, ਆਹ ਸ਼ਰਟਾਂ ਦੇਖੋ ਬਾਈ, ਪੂਰੀਆਂ ਮੋਟੀਆਂ, ਕੱਪੜਾ ਦੇਖੋ। ਇਹ 1000 ਦੀਆਂ ਚਾਰ ਆ।
1000 ਦੀਆਂ ਚਾਰ ਸ਼ਰਟਾਂ ਬਾਈ, ਚਾਰ।
ਮੁੜ ਕੇ ਉੱਪਰ ਦੀ ਕੋਟ ਪਾਉਣ ਦੀ ਲੋੜ ਨਹੀਂ।
ਫਾਰਮਲ ਪੈਂਟਾਂ ਕੱਢੀ, ਫਾਰਮਲ ਪੈਂਟਾਂ ਕੱਢ ਕਰਾਂ। 1000 ਦੀਆਂ ਚਾਰ ਪੈਂਟਾਂ ਦਵਾਂਗੇ ਬਾਈ ਪੂਰੀਆਂ ਵਧੀਆ।
1000 ਦੀ ਸ਼ਾਪਿੰਗ ਨਾਲ ਜਰਾਬਾਂ ਫ੍ਰੀ ਤੇ 2000 ਦੀ ਨਾਲ ਕੀ ਮਿਲ ਰਹੀ ਆ ਬਾਈ?
ਆ ਲਓ, ਆ ਚੱਕ ਲਓ ਜੀ, 2000 ਦੇ ਨਾਲ ਟੀ-ਸ਼ਰਟ ਫ੍ਰੀ ਦਵਾਂਗੇ ਸਕਿਨ ਟੈਡ।
ਆਹ ਦੇਖੋ ਬਾਈ, ਆਹ ਪੈਂਟਾਂ ਕਿੰਨੀਆਂ ਨੇ 1000 ਦੀਆਂ?
1000 ਦੀਆਂ ਚਾਰ ਬਾਈ, ਕਿਤੇ ਨਹੀਂ ਮਿਲਦੀਆਂ ਪੂਰੇ ਪੰਜਾਬ 'ਚ, ਖੁੱਲਾ ਚੈਲੰਜ, ਵਧੀਆ ਕੁਆਲਿਟੀ।
ਰਾਮਪੁਰਾ ਫੂਲ ਤੋਂ ਮਿਲਣਗੀਆਂ ਸ਼ਰਮਾ ਜੀ ਗਾਰਮੈਂਟ।
ਪਲੇਟਾਂ ਵਾਲੀਆਂ ਪੈਂਟਾਂ ਨੇ। ਲਓ, ਜੀਨ ਦੀਆਂ ਪੈਂਟਾਂ ਮਿਲ ਜਾਣਗੀਆਂ, ਸ਼ਰਟਾਂ ਮਿਲ ਜਾਣਗੀਆਂ, ਸਟਾਕ।
ਜੀਨ ਦੀ ਪੈਂਟ ਕਿੰਨੇ ਦੀ ਆ ਜੀ?
ਜੀਨ ਦੀਆਂ ਪੈਂਟਾਂ 1500 ਤਿੰਨ ਵੀ ਆ ਵੀਰੇ, 1800 ਤਿੰਨ ਵੀ ਆ। ਚੱਕੋ ਜੀ ਸ਼ਰਟਾਂ 1000 ਦੀ ਮੋਟੀਆਂ।
ਆਹ ਸ਼ਰਟ ਤਾਂ ਉਹੀ ਆਈਆਂ 1000 ਦੀਆਂ ਚਾਰ।
ਹਾਂਜੀ, ਇੱਕ ਮਿਲਣੀ ਆ ਵੀਰੇ 700-800 ਦੀ, ਆਪਾਂ ਚਾਰ ਦੇ ਰਹੇ 1000 ਰੁਪਏ ਦੀਆਂ।
ਬੱਚਿਆਂ ਵਾਲੇ ਕੱਪੜੇ ਮਿਲ ਜਾਣਗੇ, ਉਹ ਵੀ ਦਿਖਾਉਣੇ ਉੱਪਰ ਜਾ ਕੇ।
ਬੱਚਿਆਂ ਦੇ ਕੱਪੜੇ ਮਿਲ ਜਾਣਗੇ ਜੀ, ਬਹੁਤ ਵੈਰਾਈਟੀ ਵੀ ਆ ਦੇਖੋ ਫੁੱਲ।
ਤੇ ਹੋਰ ਇੱਧਰ ਕੀ ਵੈਰਾਈਟੀ ਹੈਗੀ?
ਆ ਲੋਰਾਂ ਪਈਆਂ ਨੇ ਸਾਰੀਆਂ, ਜਿੰਨੀਆਂ ਵੀ ਲੋਰਾਂ ਪਈਆਂ ਨੇ ਸਾਰੀਆਂ 1000 ਦੀਆਂ 6 ਕਰਕੇ ਸਟਾਕ ਕਲੀਅਰ ਕਰਨਾਗਾ ਬਾਈ।
ਆਹ ਚੱਕੋ ਬਈ 1000 ਦੀਆਂ 6 ਲੋਰਾਂ, ਨਾਲੇ ਵਧੀਆ ਸਰਦੀਆਂ ਵਾਲਾ ਕੱਪੜਾ, ਚਾਹੇ ਗਰਮੀਆਂ ਵਾਲਾ ਲੈ ਲਓ। ਚੈੱਕ ਕਰ ਲਓ,
ਇੱਕ ਵਾਰੀ ਸਟਾਕ ਹੀ ਕਲੀਅਰ ਕਰਨਾ ਬਾਈ, ਉੱਪਰ ਦਿਖਾਉਂਦੇ ਆ ਤੁਹਾਨੂੰ। ਜਾਕਟਾਂ ਦੇ ਬਹੁਤ ਫਾਇਦੇ ਕਰਦੇ ਨੇ।
ਆ ਜਾਓ ਉੱਪਰ।
ਆ ਬਲੇਜ਼ਰ ਟੰਗੇ ਪਏ ਨੇ ਸਾਰੇ 700-700 ਦੇ ਬਲੇਜ਼ਰ ਨੇ, 2000 ਦੇ ਤਿੰਨ।
ਆਹਾ, ਜੇ ਕਿਸੇ ਨੇ ਤਿੰਨ ਨਾ ਲੈਣੇ ਹੋਣ ਫਿਰ ਇੱਕ ਵੀ ਜਾ ਸਕਦਾ ਹੈਗਾ।
ਹਾਂਜੀ, ਪੂਰੇ ਘੈਂਟ। ਤੇ ਇੱਕ ਲੈਣਾ ਇੱਕ ਵੀ ਲਿਆ ਸਕਦਾ ਬਾਈ। ਹਾਂ, ਇਹਨੂੰ ਵੀਡੀਓ ਸ਼ੇਅਰ ਮਾਰ ਦੋ ਕਰਾਂ ਦੱਬ ਕੇ ਬਾਈ ਜਿਹੜੇ ਬੰਦੇ ਸ਼ੇਅਰ।
ਇੱਕ ਵਾਰ ਲੋਕੇਸ਼ਨ ਦੱਸ ਦਿਓ
ਰਾਮਪੁਰਾ ਸ਼ਹਿਰ ਹੈ ਜੀ, ਜ਼ਿਲ੍ਹਾ ਬਠਿੰਡਾ, ਬੱਸ ਸਟੈਂਡ ਰੋਡ, ਡੱਗੀ ਸਕੂਲ ਦੇ ਜਮਾਂ ਸਾਹਮਣੇ।
ਤੇ ਜਿਹੜਾ ਸ਼ੇਅਰ ਕਰਕੇ ਆਊ ਵੀਡੀਓ।
ਸ਼ੇਅਰ ਕਰਕੇ ਆਊਗਾ ਬਾਈ 2000 ਰੁਪਏ ਦੀ,
ਸਤਿ ਸ਼੍ਰੀ ਅਕਾਲ ਮਾਤਾ ਜੀ,
ਸਤਿ ਸ੍ਰੀ ਅਕਾਲ
2000 ਰੁਪਏ ਦੀ ਸ਼ਾਪਿੰਗ ਕਰਨ
ਠੀਕ ਹੋ ਜੀ?
ਪੁੱਤ, ਰਾਮ ਰਾਮ ਕਰਦਿਆ ਕਰੋ।
ਤੇ।
ਸਤਿ ਸ੍ਰੀ ਅਕਾਲ।
ਰਾਮ ਰਾਮ ਜੀ।
ਹਾਂ ਹਾਂ, ਵਧੀਆ ਮਿਲਦੇ ਕੱਪੜਿਆਂ ਦਾ ਤਾਂ ਕੋਈ ਅੰਤ ਨਹੀਂ।
ਕੱਪੜੇ ਵਧੀਆ ਮਿਲਦੇ ਨੇ ਜੀ? ਮਿਲ ਗਏ ਜੀ?
ਆ ਲਓ, ਆ ਬੱਚਿਆਂ ਦੀਆਂ ਲੋਰਾਂ ਆ ਗਈਆਂ 1000 ਦੀਆਂ ਚਾਰ, ਡੱਬਿਆਂ ਵਾਲਾ ਮਾਲ ਹੋਊਗਾ ਪੈਕਿੰਗ ਦੇ ਵਿੱਚ। ਆ ਲਓ ਚੈੱਕ ਕਰੋ, ਪੂਰੀਆਂ ਘੈਂਟ ਕੁਆਲਿਟੀ।
ਆਹ ਲਓ ਜੀ ਬੱਚਿਆਂ ਵਾਲੀਆਂ ਲੋਰਾਂ,
ਆ ਲਓ, ਆ ਲਓ ਜੀ, ਆ ਲਓ, ਚੱਕੀ ਚਲੋ।
ਆਹ ਚੈੱਕ ਕਰੋ ਬਈ ਬੱਚਿਆਂ ਦੀਆਂ ਲੋਰਾਂ 1000 ਦੀਆਂ ਚਾਰ ਆ।
ਹਾਂਜੀ, ਚਾਰ ਹੀ ਚਾਰ। ਆ ਬੱਚਿਆਂ ਦੇ ਆ ਲਓ ਬੱਚੇ, ਆ ਦੇਖੋ ਬੱਚਿਆਂ ਡਰੈਸਾਂ ਦੇਖੋ, ਫੈਂਸੀ ਡਰੈਸਾਂ 2000 ਦੀਆਂ ਤਿੰਨ ਡਰੈਸਾਂ ਦਵਾਂਗੇ ਬਾਈ।
ਬੱਚਿਆਂ ਵਾਲੇ ਬਲੇਜ਼ਰ ਵੀ ਪਏ ਨੇ। ਇਹ ਕਿੰਨੀਆਂ ਨੇ? ਆਹ ਚੈੱਕ ਕਰੋ ਬਈ
2000 ਦੀਆਂ ਤਿੰਨ, ਜਿਹੜੀਆਂ ਭੈਣਾਂ ਵੀਡੀਓ ਸ਼ੇਅਰ ਮਾਰ ਕੇ ਉਹਨਾਂ ਨੂੰ ਆ ਫ੍ਰੀ ਜਮਾ 2000 ਦੇ ਨਾਲ।
ਕੋਟੀ।
ਲੇਡੀਜ਼ ਕੋਟੀ ਜਮਾ ਫ੍ਰੀ ਕਰਤੀ ਵੀਰੇ 2000 ਦੇ ਨਾਲ,
ਜਿਹੜੀ ਭੈਣ ਵੀਡੀਓ ਸ਼ੇਅਰ ਕਰਕੇ ਸ਼ਾਪਿੰਗ ਕਰਨ ਆਊਗੀ, 2000 ਦੀ ਸ਼ਾਪਿੰਗ ਕਰੂ ਤਾਂ ਆਹ ਕੋਟੀ ਫ੍ਰੀ।
ਜਮਾ ਫ੍ਰੀ ਆ ਬਾਈ। ਆ ਚੱਕੋ ਬੱਚਿਆਂ ਦੇ ਸੂਟ 2000 ਦੇ ਤਿੰਨ।
ਆਹ ਚੱਕੋ 2000 ਦੇ ਤਿੰਨ।
ਆ ਚੱਕੀ ਚਲੋ, ਸਟਾਕ ਬਹੁਤ ਘੈਂਟ ਪਿਆ ਜੀ, ਬਲੇਜ਼ਰਾਂ ਸਟਾਕ ਫੁੱਲ ਪਿਆ ਆਪਣੇ ਕੋਲ।
ਇਹ ਬੱਚਿਆਂ ਲਈ ਵੀ ਨੇ ਬਲੇਜ਼ਰ।
ਇਹ ਜੈਂਟਸ ਸਾਰਾ ਸਾਰਾ ਸਟਾਕ ਹੀ ਹੈ ਬੱਚਿਆਂ ਦਾ। ਲਓ,
ਆਹ ਜਿਵੇਂ ਕੋਟ ਆ ਗਿਆ ਕਿੰਨੇ ਦਾ ਬਈ ਬੱਚਿਆਂ ਵਾਲਾ?
ਇਹ ਬਈ 2000 ਦੇ ਤਿੰਨ, 700 ਦਾ ਇੱਕ।
ਇਹ ਵੀ 2000 ਦੇ ਤਿੰਨ।
ਆ ਲਓ ਲੇਡੀਜ਼ ਕੋਟੀਆਂ ਚੱਕੋ 1000 ਦੀਆਂ ਤਿੰਨ ਬਾਈ, ਕਿਤੇ ਨਹੀਂ ਮਿਲਦੀਆਂ ਪੂਰੇ ਪੰਜਾਬ 'ਚ।
ਆਹ ਚੱਕੋ ਭੈਣੋ, ਤੁਹਾਡੇ ਵਾਸਤੇ 1000 ਦੀਆਂ ਤਿੰਨ ਕਰਤੀਆਂ ਸ਼ਰਮੇ ਨੇ।
ਆ ਲਓ, ਵੀਡੀਓ ਨੂੰ ਸ਼ੇਅਰ ਮਾਰੀ ਕਰੋ, ਚੱਲ ਚਲੋ ਖਿੱਚੀ ਚਲੋ ਗੱਲ।
1000 ਦੀਆਂ ਤਿੰਨ।
ਆ ਲਓ ਜੀ, 1000 ਦੀਆਂ ਤਿੰਨ।
ਇਹ ਬਾਈ ਇੰਨਾ ਸਸਤਾ ਮਾਲ ਕਿਉਂ ਕਰਤਾ?
ਬਸ ਸਟਾਕ ਕਲੀਅਰ ਕਰਨਾ ਵੀਰੇ, 31 ਮਾਰਚ ਤੱਕ ਸਾਰਾ ਸਮਾਨ ਕਲੀਅਰ ਕਰ ਦੇਣਾ ਆਪਾਂ।
ਇਹ ਕਿੰਨੇ ਦੀ ਆ?
1000 ਦੀਆਂ ਤਿੰਨ।
ਇਹ ਵੀ 1000 ਦੇ ਤਿੰਨ।
ਹਾਂਜੀ ਹਾਂਜੀ, 1000 ਦੀਆਂ ਤਿੰਨ ਹੀ।
ਆਹ ਵੀ 1000 ਦੀਆਂ ਤਿੰਨ, ਚੈੱਕ ਕਰੋ।
ਆ ਲਓ ਚੈੱਕ ਕਰੋ ਪੀਸ ਵੈਰਾਈਟੀ।
ਬਾਈ ਇੱਕ ਸਭ ਤੋਂ ਵੱਡੀ ਗੱਲ, ਕੱਪੜਾ ਆਨਲਾਈਨ ਨਹੀਂ, ਇੱਥੇ ਆ ਕੇ ਤੁਸੀਂ ਦੇਖ ਕੇ ਲੈ ਕੇ ਜਾਓ।
ਆਨਲਾਈਨ ਨਹੀਂ ਭੇਜਦੇ ਬਾਈ ਅਸੀਂ, ਸਾਨੂੰ ਕੋਈ ਰੁਪਈਆ ਦਾ ਕੋਈ ਲਾਲਚ ਨਹੀਂ। ਦੁਕਾਨ ਤੇ ਆਓ, ਜੇ ਤੁਹਾਨੂੰ ਆ ਕੇ ਸਮਾਨ ਨਾ ਮਿਲੇ 1 ਲੱਖ ਰੁਪਏ ਇਨਾਮ ਦੇਵਾਂਗੇ ਵੀ ਸਮਾਨ ਨਹੀਂ ਮਿਲਦਾ ਇੱਥੇ ਆ ਕੇ, ਠੀਕ ਨੇ।
ਆਹ ਚੈੱਕ ਕਰੋ, ਆਹ ਟੀ-ਸ਼ਰਟ ਕਿੰਨੇ ਦੀ ਇੱਕ?
ਇਹ ਬਾਈ 1000 ਦੀਆਂ 6 ਕਰਤੀਆਂ ਬੱਚਿਆਂ ਦੀਆਂ ਸਵੈਟ ਸ਼ਰਟਾਂ ਨੇ।
ਆਹ ਚੱਕੋ ਬਾਈ ਬੱਚਿਆਂ ਦੇ ਸਵੈਗ ਸ਼ਰਟਾਂ 1000 ਦੀਆਂ 6।
ਆ ਲੋ, ਆ ਜਾਗੋ ਵਾਲੀ ਜਾਕਟਾਂ ਆ ਗਈਆਂ ਬਾਈ, 1000 ਦੀਆਂ 3 ਵੀ ਹੈਗੀਆਂ ਇਹ 'ਚ ਤੇ 1500 ਦੇ 3 ਵੀ ਹੈਗੇ ਨੇ।
ਆ ਜਾਓ ਉੱਪਰ। 1000 ਦੀਆਂ ਕਿੰਨੀਆਂ?
ਇਹ 1000 ਦੀਆਂ 3 ਪੀਸ ਨੇ ਜੀ।
ਅੱਛਾ, ਆਹ ਪਾਤੀ ਬਾਈ ਨੂੰ ਕਰਤਾ ਜਾਗੋ ਵਾਸਤੇ।
ਆਹ ਬਾਈ ਨੂੰ ਪਵਾ ਰੱਖੀ ਆ। ਇਹ 1500 ਦੇ 3 ਜੀ, 3 ਪੀਸ 1500 ਦੇ ਨੇ।
ਸੈੱਟ ਆ ਬਾਈ ਜਮਾ ਓਕੇ, ਖੁਸ਼ਾ ਪੂਰਾ। ਕਿਹੜਾ ਪਿੰਡ ਹੈਗਾ? ਅੱਛਾ, ਆ ਗਏ ਬੱਚਿਆਂ ਵਾਲੇ ਸਪੈਸ਼ਲ ਫੈਂਸੀ ਕੱਪੜੇ।
ਆ ਲੋ, ਆਹ ਸਵੈਟ ਸ਼ਰਟਾਂ ਨੇ।
ਆਹ ਚੱਕੋ ਬਾਈ, ਉਹ ਐਡਾ ਆਫਰ ਕੋਈ ਨਹੀਂ, 1000 ਦੀਆਂ 8।
ਆ ਲੋ
ਆਹ ਕਰੋ ਚੈੱਕ, ਇਹ ਤਾਂ 100 ਰੁਪਏ ਤੋਂ ਬਾਅਦ 120 ਕੁ ਦੀ ਪਏਗੀ।
ਹਾਂਜੀ ਹਾਂਜੀ, ਬੱਚਿਆਂ ਦੇ ਉਹ ਟਰੈਕ ਸੂਟ ਕੱਢੀ ਕਰਾਂ ਜਲਦੀ ਜਲਦੀ। ਆਹ ਕੋਟੀ ਚੱਕੀ ਚਲੋ।
ਟਰੈਕ ਸੂਟ ਬੱਚਿਆਂ ਵਾਲੇ ਵੀ ਹੈਗੇ ਨੇ।
ਆ ਲੋ, ਹਾਂਜੀ, ਆਹ ਚੱਕੋ ਜੀ।
ਆਹ ਕੋਟੀ ਕਿੰਨੇ ਦੀ ਹੈਗੀ?
1000 ਦੀਆਂ 3 ਹੀ ਕਰਤੀਆਂ ਬਾਈ, ਕਲੀਅਰ ਕਰਨਾ ਮਾਲ ਸਾਰਾ, ਮਾਲ ਬਹੁਤ ਪਿਆ ਗਾ, ਦੇਖੋ ਖਾਨੇ ਭਰੇ ਪਏ ਨੇ ਸਾਰੇ।
ਆਹ ਚੱਕੋ ਬਾਈ, ਸਟਾਕ ਕਲੀਅਰ ਕਰਨਾ, 1000 ਦੀਆਂ 3।
ਸਟਾਕ ਕਲੀਅਰ ਕਰਨਾ ਵੀਰੇ। 31 ਮਾਰਚ ਤੱਕ ਬਾਈ ਤੁਹਾਨੂੰ ਇਹ ਸਟਾਕ ਮਿਲੂਗਾ। ਬਾਕੀ ਗਰਮੀਆਂ ਤੇ ਸਰਦੀਆਂ ਦੇ ਹਰ ਤਰ੍ਹਾਂ ਦੇ ਕੱਪੜੇ ਲਓ, ਵੀਡੀਓ ਨੂੰ ਸ਼ੇਅਰ ਕਰਕੇ ਆਈ ਚੱਲੋ ਵੀਰੇ, ਹਰ ਇੱਕ ਬੰਦੇ ਨੂੰ ਗਿਫਟ ਦੇਣਾਗਾ, 1000 ਵਾਲੇ ਨੂੰ ਵੀ, 2000 ਵਾਲੇ ਨੂੰ, 3000। ਆਹ ਟਰੈਕ ਸੂਟ ਚੱਕ ਲਓ ਚਲੋ, 1500 ਦੇ 3 ਟਰੈਕ ਸੂਟ ਆਈ ਚਲੋ।
ਆਹ ਟਰੈਕ ਸੂਟ ਬੱਚਿਆਂ ਵਾਲਾ, ਆਹ ਚੱਕੋ ਬਾਈ 1500 ਦੇ, 500 ਦੀ ਪੈ ਗਏ, ਸਿੰਗਲ ਲੈਣਾ 500 ਦਾ।
ਹਾਂਜੀ ਹਾਂਜੀ ਹਾਂਜੀ, 500 ਦਾ ਮਿਲ ਜੂਗਾ ਜੀ।
ਆਹ ਟਰੈਕ ਸੂਟ ਬੱਚਿਆਂ ਵਾਲਾ ਬਾਈ 1500 ਦੇ 3, 500 ਦਾ ਇੱਕ। ਹੋਰ ਵੀ ਅੱਗੇ ਕੁਛ ਬਾਈ?
ਆਹ ਫਰ ਵਾਲੇ ਆ ਲਓ ਬਾਈ, ਫਰ ਵਾਲੇ ਟਰੈਕ ਸੂਟ ਆ ਗਏ, ਇਹਨਾਂ ਦਾ ਵੀ ਸਟਾਕ ਕਲੀਅਰ ਹੀ ਕਰਨਾਗਾ, ਫਰ ਲੱਗੀ ਹੋਈ ਆ ਅੰਦਰ। ਇਹ ਵੀ 1500 ਦੇ 3 ਹੀ ਕਰਤੇ ਆ ਲਓ ਜੀ।
ਆਹ ਚੱਕੋ ਬਾਈ, ਆਹ ਵੀ 500 ਦਾ। ਜੇ ਠੰਡ ਲੱਗੀ ਮੈਨੂੰ ਕਹਿ ਦਿਓ ਆ ਕੇ, ਚਾਹੇ ਉੱਪਰ ਕੁਛ ਵੀ ਲਾ ਲਿਓ।
ਆ ਲਓ 1500 ਦੇ 3, ਸਿਰਫ ਸਟਾਕ ਕਲੀਅਰ ਕਰਨਾ ਬਾਈ, ਇੰਨਾ ਸਟਾਕ ਪਿਆਗਾ ਕਿਉਂਕਿ ਤੁਹਾਨੂੰ ਪਤਾ ਹੀ ਆ।
ਆ ਦੇ ਦੇ ਦੂ ਕੋਈ 500 ਦਾ ਇਹੋ ਜਿਹਾ ਬਾਈ ਟਰੈਕ ਸੂਟ ਆ ਪੂਰਾ, ਇਹ ਇਕੱਲੀ ਲੋਅਰ ਨਹੀਂ 500 ਦੀ।
ਆ ਲਓ, ਆ ਲੇਡੀਜ਼ ਸਮਾਨ ਆ ਗਿਆ ਵੀਰੇ, 2000 ਦੇ 3 ਵੈਲਵਟ ਦੇ। ਆ ਲਓ, ਨਾਲ ਲੋਅਰ ਹੋਊਗਾ, ਕ੍ਰੌਪ ਦੇ ਵਿੱਚ ਆ ਬਾਈ, 2000 ਦਾ ਇੱਕ ਮਿਲਦਾ, 2000 ਦੇ 3 ਦੇ ਨਹੀਂ। ਉਹ ਵੀ ਦੇਈ ਦੂਜੀ ਆਈਟਮ ਚੱਕੀ ਕਰਾਂ।
ਚੱਕੋ, ਲਿਆਓ ਲਿਆਓ ਬਾਈ, ਇਹ ਤਾਂ ਮੇਲਾ ਲਾ ਰੱਖਿਆਗਾ।
ਆ ਲਓ ਲੇਡੀਜ਼ ਫਲਫੀਆਂ 1000 ਦੀਆਂ 3 ਬਾਈ, ਸਟਾਕ ਕਲੀਅਰ ਕਰਨਾ ਬਸ।
ਆ ਵੀ ਜੇ ਤੁਸੀਂ ਆਹ ਦੇਖੋ ਬਾਈ, 1000 ਦੀਆਂ ਤਿੰਨਾਂ ਵੀ ਤਿੰਨ ਹੀ ਨੇ।
ਉਧਰ ਨੂੰ ਚੱਲ ਵੜਦੇ ਆਪਾਂ ਥੋੜਾ, ਉਧਰ ਸਟਾਕ ਜ਼ਿਆਦਾ ਪਿਆਗਾ। ਆਜੋ ਕਰਾਂ 3000 ਦੀਆਂ 3 ਬਸ, ਤੁਸੀਂ ਵੀਡੀਓ ਪਾ ਦਿਓ, ਓਨੀ ਦਵਾਂਗੇ ਬਾਈ, 1 ਲੱਖ ਰੁਪਏ ਇਨਾਮ ਹੈ ਜੇ ਗੱਲ 'ਚ ਫਰਕ ਹੋਵੇ।
ਜਿਹੜੀ ਚੀਜ਼ ਵੀਡੀਓ 'ਤੇ ਦਿਖਾਤੀ ਉਨੀ ਦੀ ਲਾਉਂਗੇ ਬਾਈ।
ਆ ਜੈਂਟਸ ਕੋਟੀ ਬਾਈ, 2-3 ਹਜ਼ਾਰ ਦੇ ਕੱਪੜੇ ਲਈ ਚੱਲੋ, ਆ ਕੋਟੀ ਜਮਾ ਫ੍ਰੀ ਲਈ ਚੱਲੋ।
ਸਕਰੀਨਸ਼ਾਟ ਲੈ ਕੇ ਦਿਖਾਈ ਜਾਓ ਬਾਈ।
ਆ ਲਓ 3000 ਰੁਪਏ ਦੇ ਕੱਪੜੇ ਲੈ ਲਓ ਚਾਹੇ 2000 ਦੇ ਕੱਪੜੇ ਲੈ ਲਓ, ਜਮਾ ਫ੍ਰੀ ਆ ਬਸ, ਸ਼ੇਅਰ ਮਾਰ ਕੇ ਚਲੋ।
ਨੌ ਲੈ ਦਿਓ ਬਾਈ, ਆਪਣਾ ਜੱਗੀ ਦੀ ਵੀਡੀਓ ਦੇਖ ਕੇ ਆਏਂਗੇ,
ਹਾਂ, ਪਰ ਇੱਕ ਗੱਲ ਇਹ ਆ ਬਾਈ, ਜਿਹੜੇ ਵੀ ਬੰਦੇ ਆਉਣਗੇ ਪਹਿਲਾਂ ਆ ਕੇ ਕਾਊਂਟਰ ਤੇ ਕਹੋ ਬਾਈ ਅਸੀਂ ਵੀਡੀਓ ਦੇਖ ਕੇ ਆਏ, ਸਾਨੂੰ ਗਿਫਟ ਦਿਓ ਤੇ ਸ਼ਾਪਿੰਗ ਕਰੋ ਨਾਲ।
ਗਿਫਟ ਮਿਲਣਗੇ ਮਿਲਣਗੇ।
ਆ ਲਓ, ਆ ਚੱਕੋ ਬੱਚਿਆਂ ਦੀਆਂ ਜਾਕਟਾਂ 1500 ਦੇ 3 ਕਰਤੀਆਂ ਬਾਈ।
ਇਹ ਕਿੰਨੇ ਦੀ ਆ? ਆਹ ਚੱਕੋ ਬਾਈ 500 ਦੀ ਇੱਕ।
ਆ ਲਓ, ਆ ਬੱਚਿਆਂ ਦੀਆਂ ਪੈਂਟਾਂ ਆ ਗਈਆਂ, 1000 ਦੀਆਂ 4 ਕਰਤੀਆਂ। ਲਓ ਡੱਬਾ ਪੈਕਿੰਗ ਮਾਲ ਹੋਊਗਾ ਸਾਰਾ।
ਆਹ ਚੱਕੋ ਪੈਂਟਾਂ ਬੱਚਿਆਂ ਦੀਆਂ।
ਲਓ 1000 ਦੀਆਂ 4 ਪੈਂਟਾਂ। ਆ ਲਓ
ਤੇ ਬਾਈ ਰਾਮਪੁਰਾ ਫੂਲ ਚ ਬਾਈ ਉਹਨਾਂ ਦੀ ਦੁਕਾਨ ਆ, ਡੱਗੀ ਸਕੂਲ ਦੇ ਸਾਹਮਣੇ, ਸ਼ਰਮਾ ਜੀ ਗਾਰਮੈਂਟ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ।
ਬਾਕੀ ਬਾਈ ਐ ਗੱਲ ਆ ਦੇਖੋ, ਆ ਜਾਕਟਾਂ ਆ ਗਈਆਂ, ਚੱਕ ਲਓ ਹਾਂ ਬਾਜੂ ਜਾਕਟਾਂ 1500 ਦੀਆਂ 3 ਬਾਈ, 1500 ਦੀਆਂ 3, ਆ 2000 ਦੀਆਂ 3, 2500 ਦੀਆਂ 3, ਵੈਰਾਈਟੀ ਬਹੁਤ ਆ।
ਇਹ ਕਿੰਨੇ ਦੀ ਆ? ਸਭ 1500 ਨੂੰ ਤਿੰਨ ਕਰਦੇ ਆ।
ਲਓ ਚੈੱਕ ਕਰ ਲਓ। ਆਪਾਂ ਸਾਰੀ ਦੁਕਾਨ ਕਰਨੀ ਹੈ ਬੇਲੀ ਬਾਈ, ਇਹ ਗਰਮੀ ਦਾ ਮਾਲ ਭਰਨਾਗਾ, ਇੱਕ ਮਹੀਨੇ ਵਾਸਤੇ ਪੂਰੀ ਤਕੜੀ ਸੇਲ ਲਾਤੀ।
ਹਾਂਜੀ ਹਾਂ,
ਅੱਜ 25 ਤਰੀਕ ਹੈ, ਪਹਿਲਾ ਮਹੀਨਾ 2025 ਦੀ ਵੀਡੀਓ ਹੋ ਗਈ, ਕੋਈ ਪੁਰਾਣੀ ਵੀਡੀਓ ਨਹੀਂ ਹੈਗੀ। ਕਈ ਬੰਦੇ ਕਹਿੰਦੇ ਪੁਰਾਣੀ ਵੀਡੀਓ ਹੋ ਗਈ, ਤੇ 31 ਮਾਰਚ ਤੱਕ ਜਿੰਨਾ ਤੱਕ ਠੇਕੇ ਨਹੀਂ ਟੁੱਟਦੇ ਓਨਾ ਤੱਕ ਐਂ ਚੱਲੂ ਕੰਮ ਇਹ, ਠੀਕ ਹੈ ਨਾ।
ਹਾਂਜੀ ਹਾਂਜੀ, ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।